ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਲੋਕਾਂ ਅਤੇ ਅਧਿਕਾਰੀਆਂ ਨਾਲ ਕੀਤੀ ਗੱਲਬਾਤ। ਜੈਵਿਕ ਖੇਤੀ ਖੇਤੀਬਾੜੀ ਦਾ ਇੱਕ ਅਜਿਹਾ ਤਰੀਕਾ ਹੈ ਜਿਸ ਵਿੱਚ ਕੀਟਨਾਸ਼ਕਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ ਜਾਂ ਫਿਰ ਬਹੁਤ ਘੱਟ ਕੀਤੀ ਜਾਂਦੀ ਹੈ। ਜੈਵਿਕ ਖੇਤੀਬਾੜੀ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਣਾਈ ਰੱਖਣ ਲਈ ਵਰਤੀ ਜਾ ਰਹੀ ਹੈ। ਇਸ ਦੇ ਨਾਲ ਵਾਤਾਵਰਣ ਤੇ ਵੀ ਚੰਗਾ ਅਸਰ ਪੈਂਦਾ ਹੈ। ਪੰਜਾਬ ਵਿੱਚ ਜੈਵਿਕ ਖੇਤੀਬਾੜੀ ਨੂੰ ਉਤਸ਼ਾਹਤ ਕਰਨ ਲਈ ਸੂਬਾ ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਨੂੰ ਉਤਸ਼ਾਹਤ ਅਤੇ ਜਾਗਰੂਕ ਕੀਤਾ ਜਾ ਰਿਹਾ ਹੈ। ਸੂਬੇ ਦੇ ਕਿਸਾਨ ਜੈਵਿਕ ਖੇਤੀਬਾੜੀ ਨੂੰ ਲੈ ਕੇ ਕੀ ਕੀ ਉਪਰਾਲੇ ਕਰ ਰਹੇ ਨੇ, ਇਸ ਬਾਰੇ ਜਾਣਨ ਲਈ akashvani jalandhar ਦੇ ਸਮਾਚਾਰ ਸੇਵਾ ਵਿਭਾਗ ਨੇ ਕਿਸਾਨਾਂ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਮੈਂ ਗੁਰਵਿੰਦਰ ਸਿੰਘ ਜੀਵਨ ਚੱਕ, ਆਪਣੇ ਤਜਰਬਿਆਂ ਦੀ ਮੈਂ ਗੱਲ ਕਰਾਂ ਤੇ ਮੈਨੂੰ ਇਹਦੇ 5 ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ। ਇਸ ਵਿੱਚ ਮੈਂ ਗੰਡੋਇਆਂ ਦੀ ਖੇਤੀ ਨਾਲ ਸ਼ੁਰੂ ਕੀਤੀ ਹੋਈ ਹੈ। ਕੁਛ ਮੇਰਾ ਬਾਗ ਬਗੀਚਾ ਆ, ਫਲਾਂ ਦੇ ਸਾਰੇ ਫਲ ਜਿਹੜੇ ਉਹ ਆਪ ਤਿਆਰ ਕਰੀਦਾ, ਸਬਜ਼ੀ ਆਪ ਤਿਆਰ ਕਰੀਦਾ। ਇਹਦੇ ਨਾਲ ਦੀ ਨਾਲ ਕਣਕ, ਚੌਲ, ਇਹ ਔਰਗੈਨਿਕ ਵਧੀਆ ਜਿਹਦੇ ਰਿਜ਼ਲਟ ਲੈ ਚੁੱਕੇ। ਜੇ ਅਸੀਂ ਚਾਹੁੰਦੇ ਹਾਂ ਚੰਗੇ ਸਮਾਜ ਵਿੱਚ ਰਹਿਣਾ ਤੇ ਇਹ ਅੱਜ ਦੀ ਇੱਕ ਲੋੜ ਦਾ ਵਿਸ਼ਾ ਆ, ਕਿਉਂਕਿ ਸਾਡੀ ਖੇਤੀ ਕੁਦਰਤ ਨਾਲ ਜੁੜੀ ਹੋਈ ਹੈ। ਇਹ ਗੁਰੂ ਨਾਨਕ ਦੇਵ ਜੀ ਨੇ ਕਿਹਾ, ਜੋ ਬ੍ਰਹਮੰਡੇ ਸੋਈ ਪਿੰਡੇ ਖੋਜੇ ਸੋ ਪਾਏ। ਜੋ ਕੁਦਰਤ ਤੇ ਕੋਈ ਕੁਦਰਤ ਨੂੰ ਅਸੀਂ ਸਹੀ ਰੱਖਣਾ ਤੇ ਸਾਨੂੰ ਇਸ ਧੰਦੇ ਵੱਲ ਆਉਣਾ ਪਵੇਗਾ।
ਜੈ ਸਿੰਘ ਹੈ ਜੀ, ਪਿੰਡ ਜੰਡਲੀ, ਜ਼ਿਲ੍ਹਾ ਮੋਹਾਲੀ। ਅਸੀਂ ਨਾੜਾਂ ਦਾ ਅੱਗ ਲਾਉਂਦੇ ਸੀ ਤੇ ਜਿਸ ਦਿਨ ਦੀਆਂ ਅਸੀਂ ਨਾੜਾਂ ਦਾ ਅੱਗ ਲਾਉਣਾ ਛੱਡਿਆ, ਸਾਡੀ ਜਿਹੜੀ ਧਰਤੀ ਹੈ ਉਹ ਉਪਜਾਊ ਹੋ ਗਈ ਜੀ ਤੇ ਅਸੀਂ ਯੂਰੀਆ ਵੀ ਬਹੁਤ ਘੱਟ ਮਾਤਰਾ 'ਚ ਕਰ ਦਿੱਤਾ ਜੀ ਤੇ ਉਹਦੇ ਨਾਲ ਸਾਡੀ ਧਰਤੀ ਹੁਣ 2-3 ਸਾਲ ਤੋਂ ਬਾਅਦ ਹੁਣ ਉਹਨੇ ਚੰਗੀ ਫਸਲ ਦੇਣੀ ਸ਼ੁਰੂ ਕਰ ਦਿੱਤੀ ਹੈ ਜੀ। ਇਸ ਕਰਕੇ ਅਸੀਂ ਜੈਵਿਕ ਖੇਤੀ ਨੂੰ ਹੀ ਤਰਜੀਹ ਦਿੰਦੇ ਹਾਂ ਤੇ ਲੋਕਾਂ ਨੂੰ ਵੀ ਇਹੀ ਸੰਦੇਸ਼ ਦਿੰਦੇ ਹਾਂ ਕਿ ਵੱਧ ਤੋਂ ਵੱਧ ਜੈਵਿਕ ਖੇਤੀ ਕੀਤੀ ਜਾਵੇ।
ਨਵਜੋਤ ਸਿੰਘ ਹੈ ਜੀ, ਮੇਰਾ ਪਿੰਡ ਧੀਰੇ ਮਾਜਰਾ ਹੈ ਜੀ, ਡੇਰਾਬੱਸੀ 'ਚ ਪੈਂਦਾ ਜੀ। ਬਸ ਅਸੀਂ ਇਹ ਪਰਾਲੀ ਖਾਦ ਵਿੱਚ ਰਲਾਈ ਦੀ ਹੈ ਜੀ, ਵਧੀਆ ਫਸਲ ਹੁੰਦੀ ਹੈ, ਬਹੁਤ ਚੰਗਾ ਝਾੜ ਦਿੰਦੀ ਹੈ ਜੀ। ਇਹ ਐਕਸਪੈਰੀਮੈਂਟ ਸਾਨੂੰ ਦੱਸਿਆ ਸੀਗਾ ਕਿਸੇ ਨੇ, ਇੱਕ ਡਰਮ 'ਚ ਅਸੀਂ ਜਿਵੇਂ ਗਊ ਦਾ ਮੂਤਰ ਅਤੇ ਗੋਬਰ ਅਤੇ ਉਹਦੇ ਵਿੱਚ ਗੁੜ ਅਤੇ ਬੇਸਣ ਘੋਲਦੇ ਹਾਂ, ਜਿਹਦੇ ਨਾਲ ਬਹੁਤ ਚੰਗਾ ਰਿਜ਼ਲਟ ਰਿਹਾ ਸਾਨੂੰ। ਚਾਹੇ ਇਹਦੀ ਸਪਰੇਅ ਕਰ ਦਿਓ, ਚਾਹੇ ਜਿੱਥੇ ਪਾਣੀ ਛੱਡਿਆ ਹੁੰਦਾ ਆਪਾਂ ਨੇ ਖੇਤ, ਉੱਥੇ ਖੋਲ ਦਿਓ ਥੋੜ੍ਹਾ ਥੋੜ੍ਹਾ ਕਰਕੇ ਅਤੇ ਸਾਰੇ ਖੇਤ ਫੈਲ ਜੇ, ਜਿਵੇਂ ਵੀ ਬਹੁਤ ਜ਼ਿਆਦਾ ਲਾਭਦਾਇਕ ਹੈ ਜੀ ਇਹ।
ਮੋਗਾ ਤੋਂ punjab ਖੇਤੀਬਾੜੀ ਵਿਭਾਗ ਦੇ ਸੇਵਾਮੁਕਤ ਡਿਪਟੀ ਡਾਇਰੈਕਟਰ ਜਸਵਿੰਦਰ ਸਿੰਘ ਨੇ ਜੈਵਿਕ ਖੇਤੀਬਾੜੀ ਦੀ ਮਹੱਤਤਾ ਦੱਸਦੇ ਹੋਏ ਕਿਸਾਨ ਵੀਰਾਂ ਨੂੰ ਅਪੀਲ ਕੀਤੀ।
ਜਸਵਿੰਦਰ ਸਿੰਘ ਬਰਾੜ, ਜ਼ਿਲ੍ਹਾ Moga, retired deputy director agriculture Punjab. ਅੱਜ ਜੈਵਿਕ ਖੇਤੀ ਦੀ ਗੱਲ ਕੇਂਦਰ ਸਰਕਾਰ ਵੱਲੋਂ ਵੀ ਕੀਤੀ ਜਾ ਰਹੀ ਹੈ ਔਰ ਕੇਂਦਰ ਸਰਕਾਰ ਜੈਵਿਕ ਖੇਤੀ ਨੂੰ ਉਤਸ਼ਾਹਤ ਕਰ ਰਹੀ ਹੈ। ਔਰ ਸਿਆਣੇ ਕਹਿੰਦੇ ਹੈ, ਜੈਸਾ ਅੰਨ ਵੈਸਾ ਮਨ। ਤਾਂ ਭੋਜਨ ਜਿਹੋ ਜਿਹਾ ਭੋਜਨ ਅਸੀਂ ਖਾਵਾਂਗੇ, ਸਾਡੇ ਅੰਦਰ ਜਾਂ ਸਾਡਾ ਮਨ ਉਹੋ ਜਿਹਾ ਬਣੂਗਾ। ਸਾਡੀ ਸਿਹਤ ਲਈ, ਤੰਦਰੁਸਤੀ ਲਈ ਜ਼ਹਿਰਾਂ ਮੁਕਤ ਜਿਹੜਾ ਭੋਜਨ ਹੈ ਉਹ ਅਤੀ ਜ਼ਰੂਰੀ ਹੈ। ਸਾਰੇ ਕਿਸਾਨ ਭਰਾਵਾਂ ਨੂੰ ਚਾਹੀਦਾ ਹੈ ਕਿ ਉਹ ਲੋੜ ਅਨੁਸਾਰ ਹੀ ਅਜਿਹੇ ਕੈਮੀਕਲਾਂ ਦੀ ਵਰਤੋਂ ਕਰਨ। ਘੱਟੋ ਘੱਟ ਆਪਣੇ ਖਾਣ ਦੇ ਲਈ ਆਪਣੇ ਖੇਤ ਦੇ ਵਿੱਚ ਕਣਕ, ਦਾਲਾਂ, ਸਬਜ਼ੀਆਂ ਇਹਨਾਂ ਉੱਤੇ ਜੈਵਿਕ ਖੇਤੀ ਸ਼ੁਰੂ ਕਰਨ ਔਰ ਹੌਲੀ ਹੌਲੀ ਇਸ ਦਾ ਰਕਬਾ ਜਿਹੜਾ ਵਧਾ ਕੇ ਅਸੀਂ ਆਪਣੇ ਦੇਸ਼ ਦੇ ਲਈ ਚੰਗੀ ਕੁਆਲਿਟੀ ਦਾ ਜ਼ਹਿਰਾਂ ਮੁਕਤ ਜਿਹੜਾ ਭੋਜਨ ਆ ਉਹ ਤਿਆਰ ਕਰ ਸਕੀਏ।
ਇਸੇ ਤਰ੍ਹਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ 'ਚ ਖੇਤੀ ਵਿਰਾਸਤ ਮਿਸ਼ਨ ਦੇ ਮੈਂਬਰ ਜਗਤਾਰ ਸਿੰਘ ਨੇ ਮਿਸ਼ਨ ਤਹਿਤ ਕੀਤੇ ਜਾ ਰਹੇ ਕਾਰਜਾਂ ਤੇ ਤਜਰਬਿਆਂ ਨੂੰ ਸਾਂਝਾ ਕੀਤਾ।
ਮੈਂ ਜਗਤਾਰ ਸਿੰਘ ਖੇਤੀ ਵਿਰਾਸਤ ਮਿਸ਼ਨ ਨਾਲ ਪਿਛਲੇ 12 ਕੁ ਸਾਲ ਤੋਂ ਕੰਮ ਕਰ ਰਿਹਾ ਹੈਗਾ। ਤਾਂ ਸਾਡੇ ਨਾਲ ਪੰਜਾਬ ਭਰ ਦੇ ਕਾਫੀ ਜ਼ਿਲ੍ਹਿਆਂ ਤੋਂ ਔਰ ਨਾਲ ਲੱਗਦਾ ਕੁਝ ਰਾਜਸਥਾਨ ਦਾ ਏਰੀਆ, ਕੁਝ ਹਿਮਾਚਲ ਦਾ ਏਰੀਆ, ਇੱਥੋਂ ਉਸ ਤਰ੍ਹਾਂ ਦੇ ਉਹ ਕਿਸਾਨ ਸਾਡੇ ਨਾਲ ਜੁੜ ਕੇ ਮਿਲ ਕੇ ਕੰਮ ਕਰ ਰਹੇ ਆ ਜਿਹੜੇ ਕੁਦਰਤੀ ਖੇਤੀ ਦੇ ਤਹਿਤ ਸਬਜ਼ੀਆਂ ਦੀ ਖੇਤੀ ਕਰ ਰਹੇ ਆ, ਬਾਗਬਾਨੀ ਵੀ ਕਰ ਰਹੇ ਆ, ਗੰਨੇ ਦੀ ਕਾਸ਼ਤ ਕਰ ਰਹੇ ਆ, ਹਲਦੀ ਦੀ ਕਾਸ਼ਤ ਕਰ ਰਹੇ ਆ, ਦਾਲਾਂ ਦੀ ਕਾਸ਼ਤ ਕਰ ਰਹੇ ਆ। ਔਰ ਨਾਲ ਦੀ ਨਾਲ ਅਸੀਂ ਪਿਛਲੇ 8-10 ਸਾਲ ਤੋਂ ਅਜਿਹੇ ਕਿਸਾਨਾਂ ਨਾਲ ਵੀ ਕੰਮ ਕਰ ਰਹੇ ਹਾਂ ਜਿਹੜੇ ਕੁਦਰਤੀ ਖੇਤੀ ਦੇ ਵਿੱਚ ਜੈਵਿਕ ਨਰਮੇ ਕਪਾਹ ਦੀ ਖੇਤੀ ਕਰਕੇ ਉਹਦਾ ਅਸੀਂ ਧਾਗਾ ਤੇ ਅੱਜ ਦੀ ਤਰੀਕ ਦੇ ਵਿੱਚ ਅਸੀਂ ਕੱਪੜੇ ਤੱਕ ਵੀ ਪਹੁੰਚ ਚੁੱਕੇ ਹਾਂ, ਵੀ ਉਹਦੀ ਪੂਰੀ ਪ੍ਰੋਸੈਸਿੰਗ ਚੇਨ ਦੇ ਵਿੱਚ ਪਹੁੰਚ ਚੁੱਕੇ ਹਾਂ। ਤਾਂ ਇਹਨਾਂ ਕਿਸਾਨਾਂ ਦੇ ਨਾਲ ਸਾਡੇ ਜਿਹੜੇ ਇਸ ਸਮੇਂ ਦੌਰਾਨ ਤਜਰਬੇ ਰਹੇ ਆ, ਸਿਹਤ ਦੇ ਵਿੱਚ ਬਹੁਤ ਬਦਲਾਅ ਅਸੀਂ ਮਹਿਸੂਸ ਕੀਤੇ ਉਹਨਾਂ ਪਰਿਵਾਰਾਂ ਦੇ ਵਿੱਚ ਜਿਹੜੇ ਜ਼ਹਿਰਾਂ ਤੋਂ ਬਿਨਾਂ ਰਸਾਇਣ ਮੁਕਤ ਖੇਤੀ ਕਰਦੇ ਹੋਏ ਆਪਦੇ ਖੇਤਾਂ ਦੀ ਪੈਦਾਵਾਰ ਆਪਦੇ ਪਰਿਵਾਰ ਦੇ ਵਿੱਚ ਉਹ ਖਾ ਰਹੇ ਆ।
ਉਧਰ ਫਰੀਦਕੋਟ ਤੋਂ ਅਧਿਆਪਕ ਡਾਕਟਰ ਅੰਕੁਰ ਦੁਆ ਦਾ ਇਸ ਬਾਰੇ ਕਹਿਣਾ ਹੈ।
ਡਾਕਟਰ ਅੰਕੁਰ ਦੂਆ, ਸਰਕਾਰੀ ਮਿਡਲ ਸਕੂਲ ਪੁਰਾਣਾ ਕਿਲ੍ਹਾ ਕੋਟਕਪੂਰਾ ਤੋਂ। ਗਿੱਲੀ ਘਾਹ ਅਤੇ ਹੋਰ ਜੈਵਿਕ ਉਰਵਰਕ ਦੇ ਉਪਯੋਗ ਨਾਲ ਜੈਵਿਕ ਖੇਤਾਂ ਵਿੱਚ ਮਿੱਟੀ ਦੀ ਉੱਚ ਕਾਰਬਨਿਕ ਸਮੱਗਰੀ ਪ੍ਰਾਪਤ ਹੁੰਦੀ ਹੈ ਅਤੇ ਮਿੱਟੀ ਦੇ ਖੋਰ ਜਾਂ ਕਟਾਅ ਨੂੰ ਸੀਮਿਤ ਕਰਨ ਵਿੱਚ ਵੀ ਮਦਦ ਮਿਲਦੀ ਹੈ। ਜੇ ਆਪਾਂ ਸਬਜ਼ੀਆਂ ਦੀ ਖੇਤੀ ਦੀ ਗੱਲ ਕਰੀਏ, ਜਲਦੀ ਹੀ ਕਟਾਈ ਜਾਂ ਜਗ੍ਹਾ ਦੇ ਕਿਫਾਇਤੀ ਢੰਗ ਨਾਲ ਵਰਤੋਂ ਕਰਨ ਲਈ ਸਬਜ਼ੀਆਂ ਦੀ ਫਸਲ ਉਗਾਉਣਾ ਅਤੇ ਕਾਸ਼ਤ ਕਰਨਾ ਮੁੱਖ ਉਦੇਸ਼ ਹੁੰਦਾ ਹੈ। ਇਸ ਨਾਲ ਕਿਸਾਨ ਗ੍ਰੀਨ ਹਾਊਸ ਜਾਂ ਬਾਹਰੀ ਬੀਜ ਬਿਸਤਰ ਵਿੱਚ ਪੈਦਾਵਾਰ ਜਿਵੇਂ ਗੋਭੀ, ਫੁੱਲ ਗੋਭੀ, ਪਿਆਜ਼, ਟਮਾਟਰ ਦੀ ਪੌਦ ਦੀ ਦੇਖਭਾਲ ਛੋਟੇ ਬਿਸਤਰ ਵਿੱਚ ਕਰ ਲੈਂਦੇ ਹਨ।
ਦਿਨੋ ਦਿਨ ਵਾਤਾਵਰਣ ਵਿੱਚ ਵੱਧ ਰਹੇ ਪ੍ਰਦੂਸ਼ਣ ਕਾਰਨ ਲੋਕਾਂ ਦੀ ਸਿਹਤ ਅਤੇ ਆਮ ਜਨਜੀਵਨ ਤੇ ਮਾੜਾ ਅਸਰ ਪੈ ਰਿਹਾ ਹੈ। ਪੰਜਾਬ ਸਮੇਤ ਦੇਸ਼ ਭਰ ਵਿੱਚ ਵਾਤਾਵਰਣ ਨੂੰ ਪ੍ਰਦੂਸ਼ਣ ਮੁਕਤ ਰੱਖਣ ਲਈ ਸਰਕਾਰਾਂ, ਸਮਾਜ ਸੇਵਕਾਂ, ਵਾਤਾਵਰਣ ਪ੍ਰੇਮੀਆਂ ਤੇ ਆਮ ਲੋਕਾਂ ਵੱਲੋਂ ਅੱਗੇ ਆ ਕੇ ਪਹਿਲ ਕੀਤੀ ਜਾ ਰਹੀ ਹੈ। ਵਾਤਾਵਰਣ ਨੂੰ ਸਾਫ਼ ਅਤੇ ਸਵੱਛ ਰੱਖਣ ਲਈ ਸਮਾਜ ਵਿੱਚ ਹੋ ਰਹੀਆਂ ਪਹਿਲ ਕਦਮੀਆਂ ਬਾਰੇ ਜ਼ਿਲ੍ਹਾ ਮੁਹਾਲੀ ਅਤੇ ਫਰੀਦਕੋਟ ਦੀਆਂ ਵਾਤਾਵਰਣ ਪ੍ਰੇਮੀ ਸੰਸਥਾਵਾਂ ਤੇ ਕਲੱਬ ਸਮਾਜ ਵਿੱਚ ਚੰਗੇ ਉਪਰਾਲਿਆਂ ਰਾਹੀਂ ਮਿਸਾਲ ਕਾਇਮ ਕਰ ਰਹੇ ਨੇ। ਉਹਨਾਂ ਦਾ ਕੀ ਆਖਣਾ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਬ੍ਰਿਜਮੋਹਨ ਜੋਸ਼ੀ ਹੈ ਜੀ, ਹਰਿਆਵਲ ਪੰਜਾਬ ਪ੍ਰਾਂਤ ਕਾਰਜਕਾਰਨੀ ਦਾ ਸਦੱਸਿਆ। ਅਸੀਂ ਪਰਿਆਵਰਨ ਨੂੰ ਬਚਾਉਣ ਦਾ ਜਿਹੜਾ ਹੈ 2018 ਤੋਂ ਕੰਮ ਕਰ ਰਹੇ ਹਾਂ, ਜਿਹਦੇ ਵਿੱਚ ਪਹਿਲਾਂ ਸਾਡਾ ਪੇੜ ਲਗਾਉਣ ਦਾ ਕੰਮ ਸੀਗਾ ਤੇ ਫਿਰ ਸਾਨੂੰ ਲੱਗਿਆ ਵੀ punjab ਦਾ ਪਾਣੀ ਹੈ ਜਿਹੜਾ ਬੜਾ ਥੱਲੇ ਹੈ, ਦੂਸ਼ਿਤ ਹੈ, ਤੇ ਇਸ ਨੂੰ ਵੀ ਬਚਾਉਣ ਦੇ ਅਸੀਂ ਉਪਰਾਲੇ ਕਰ ਰਹੇ ਹਾਂ। ਇਹ ਸਾਡਾ ਮੇਨ ਵਿਸ਼ੇਸ਼ ਉਪਰਾਲਾ ਇਹੀ ਰਹਿੰਦਾ ਵੀ ਸਭ ਵੱਧ ਤੋਂ ਵੱਧ ਪੇੜ ਲਗਾਉਣ। ਤੇ ਰਹੀ ਗੱਲ ਜਿਵੇਂ ਕਈ ਤਰ੍ਹਾਂ ਦਾ ਪੋਲੂਸ਼ਨ ਹੈ, ਚਾਹੇ ਏਅਰ ਪੋਲੂਸ਼ਨ ਹੈ, ਚਾਹੇ ਵਾਟਰ ਪੋਲੂਸ਼ਨ ਹੈ, ਚਾਹੇ ਸੋਇਲ ਪੋਲੂਸ਼ਨ ਹੈ। ਇਹਨਾਂ ਪੋਲੂਸ਼ਨਾਂ ਦੀ ਵੀ ਅਸੀਂ ਅਲੱਗ-ਅਲੱਗ ਤਰ੍ਹਾਂ ਲੋਕਾਂ ਨੂੰ ਅਵੇਅਰ ਕਰਦੇ ਹਾਂ। ਹੁਣ ਜਿੱਦਾਂ ਅਸੀਂ ਹੁਣ ਮਹਾਕੁੰਭ ਚੱਲ ਰਿਹਾ, ਮਹਾਕੁੰਭ ਦੇ ਵਿੱਚ ਸਵੱਛ ਕੁੰਭ ਜਾਂ ਹਰਿਤ ਕੁੰਭ ਬਣਾਉਣ ਦੇ ਲਈ ਅਸੀਂ ਜਿਹੜਾ ਇੱਕ ਥੈਲਾ ਇੱਕ ਥਾਲੀ ਦਾ ਅਭਿਆਨ ਲਿਆ ਤੇ ਇਹਦੇ ਵਿੱਚ ਪੰਜਾਬ ਤੋਂ ਘੱਟੋ ਘੱਟ ਅਸੀਂ 40 ਲੱਖ ਦੇ ਕਰੀਬ ਹੈ ਜਿਹੜੀਆਂ ਥਾਲੀਆਂ ਔਰ ਥੈਲੇ ਆ ਜਿਹੜੇ ਉਹ ਕੁੰਭ ਦੇ ਵਿੱਚ ਡਿਸਟ੍ਰੀਬਿਊਟ ਕੀਤੇ ਆ, ਜਿਹੜੇ ਮਹੰਤਾਂ ਨੂੰ ਉੱਥੇ ਸੰਤਾਂ ਨੂੰ ਜਿਹੜੇ ਲੰਗਰ ਛਕਾਉਂਦੇ ਆ ਉਹਨਾਂ ਨੂੰ ਦਿੱਤੇ, ਲੋਕਾਂ ਨੂੰ ਦਿੱਤੇ, ਤਾਂ ਜੋ ਜਿਹੜਾ ਹੈ ਉਹ ਮਹਾਕੁੰਭ ਹੈ ਜਿਹੜਾ ਉਹਨੂੰ ਸਵੱਛ ਤੇ ਸਾਫ਼ ਸੁਥਰਾ ਰੱਖਿਆ ਜਾਵੇ, ਪਲਾਸਟਿਕ ਮੁਕਤ ਰੱਖਿਆ ਜਾਵੇ।
ਮੈਂ Harbir Singh, Lions Club Kotkapura Greater ਵਿੱਚ ਬਤੌਰ ਰੀਜਨਲ ਸਕੱਤਰ ਕੰਮ ਕਰ ਰਿਹਾ ਹਾਂ। ਸਾਡੀ ਸੰਸਥਾ ਵੱਲੋਂ ਵਾਤਾਵਰਣ ਨੂੰ ਪ੍ਰਦੂਸ਼ਣ ਮੁਕਤ ਰੱਖਣ ਲਈ ਸ਼ਹਿਰ ਵਿੱਚ ਹਰ ਸਾਲ ਬਹੁਤ ਸਾਰੀਆਂ ਥਾਵਾਂ ਤੇ ਰੁੱਖ ਲਗਾਏ ਜਾ ਰਹੇ ਹਨ। ਨਾਲ ਹੀ ਪਲਾਸਟਿਕ ਦੀ ਵਰਤੋਂ ਘਟਾਉਣ ਲਈ ਲੋਕਾਂ ਨੂੰ ਪਲਾਸਟਿਕ ਬੈਗਾਂ ਦੀ ਬਜਾਏ ਕੱਪੜੇ ਦੇ ਥੈਲੇ ਵਰਤਣ ਲਈ ਵੀ ਜਾਗਰੂਕਤਾ ਫੈਲਾਈ ਜਾ ਰਹੀ ਹੈ। ਲੋਕਾਂ ਨੂੰ ਇਲੈਕਟ੍ਰਿਕ ਵਾਹਨਾਂ ਦੀ ਵਰਤੋਂ ਕਰਨ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਸਾਡੀ ਸੰਸਥਾ ਵੱਲੋਂ ਲੋਕਾਂ ਨੂੰ ਵਾਤਾਵਰਣ ਦੀ ਸੰਭਾਲ ਦੀ ਮਹੱਤਤਾ ਬਾਰੇ ਸਮਝਾਉਣ ਲਈ ਸਕੂਲਾਂ, ਮੀਡੀਆ ਅਤੇ ਸਮਾਜਿਕ ਮੁਹਿੰਮ ਰਾਹੀਂ ਸਮੇਂ-ਸਮੇਂ ਤੇ ਪ੍ਰੇਰਿਤ ਕੀਤਾ ਜਾਂਦਾ ਹੈ।
ਮੈਂ Surinderpuri, joint secretary Seer society Faridkot. ਆਪਣੇ ਪੱਧਰ ਤੇ ਅਸੀਂ ਜਿਹੜਾ ਸੀਰ ਸੁਸਾਇਟੀ ਵੱਲੋਂ ਬਹੁਤ ਵਾਤਾਵਰਨ ਨੂੰ ਸਾਫ਼ ਰੱਖਣ ਵਾਸਤੇ ਬਹੁਤ ਵੱਡੇ ਉਪਰਾਲੇ ਕਰ ਰਹੇ ਹਾਂ। ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ, ਅਸੀਂ ਉੱਥੇ ਉਹਨਾਂ ਨੂੰ ਟਰੀ ਪਲਾਂਟੇਸ਼ਨ ਕਰਕੇ, ਪੌਦੇ ਲਗਾ ਕੇ, ਉਹਨਾਂ ਨੂੰ ਪੌਦੇ ਲਗਾਉਂਦੇ ਨੇ, ਉਹਨਾਂ ਨੂੰ ਪਾਲਦੇ ਹਾਂ। ਅਖੀਰ ਦੀ ਸਾਡੇ ਕੋਲੇ ਸਾਰਾ ਆਪਣਾ ਢਾਂਚਾ ਹੈਗਾ। ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਜਿਹੜੇ ਪੋਲੀਥੀਨ ਦੇ ਲਿਫਾਫੇ ਆ ਉਹ ਨਾ ਵਰਤੇ ਜਾਣ, ਉਹਨਾਂ ਦੀ ਜਗ੍ਹਾ 'ਤੇ ਅਸੀਂ ਉਹਨਾਂ ਨੂੰ ਕੱਪੜੇ ਦੇ ਬੈਗ ਵੰਡਦੇ ਹਾਂ ਜਦੋਂ ਵੀ ਸਾਡੀ ਇਹ ਕਦੇ ਸਾਡਾ ਮੌਕਾ ਲੱਗਦਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਦੀਪ ਸਿੰਘ ਆ ਤੇ ਮੈਂ ਪਟਿਆਲਾ ਦਾ ਰਹਿਣ ਵਾਲਾ ਗਾ।
ਇਧਰ ਪਟਿਆਲਾ ਵਾਸੀ ਰਾਜਦੀਪ ਸਿੰਘ ਅਤੇ ਉਹਨਾਂ ਦੇ ਪਰਿਵਾਰ ਨੇ ਆਪਣੇ ਘਰ ਤੋਂ ਸਵੱਛਤਾ ਦੀ ਸ਼ੁਰੂਆਤ ਕੀਤੀ ਹੈ।
ਅਸੀਂ ਵਾਤਾਵਰਨ ਨੂੰ ਪ੍ਰਦੂਸ਼ਿਤ ਮੁਕਤ ਰੱਖਣ ਦੇ ਲਈ ਸਾਡੇ ਪਰਿਵਾਰ ਦੇ ਵੱਲੋਂ ਤੇ ਮੇਰੇ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਕਿ ਘਰ ਦੇ ਅੰਦਰ ਅਸੀਂ ਅਲੱਗ-ਅਲੱਗ ਡਸਟਬਿਨ ਲਾਏ ਹੋਏ ਨੇ ਤਾਂ ਜੋ ਸੁੱਕਾ ਅਤੇ ਗਿੱਲਾ ਕੂੜਾ ਵੱਖਰਾ ਰੱਖਿਆ ਜਾਵੇ ਅਤੇ ਆਪਣੇ ਆਸ-ਪਾਸ ਸਫਾਈ ਰੱਖੀ ਜਾਵੇ। ਹਵਾ ਪਾਣੀ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਂਦਾ ਗਾ, ਕਿਸੇ ਵੀ ਤਰ੍ਹਾਂ ਦਾ ਜ਼ਹਿਰੀਲਾ ਧੂੰਆਂ ਜਿਹੜਾ ਨਾ ਕੀਤਾ ਜਾਵੇ। ਅੱਗ ਲਾਉਣ ਤੋਂ ਗੁਰੇਜ਼ ਕੀਤੀ ਜਾਂਦੀ ਆ, ਪਲਾਸਟਿਕ ਦੀਆਂ ਚੀਜ਼ਾਂ ਨੂੰ ਸਾੜਨ ਤੋਂ ਗੁਰੇਜ਼ ਕੀਤੀ ਜਾਂਦੀ ਆ ਅਤੇ ਇਸ ਦੇ ਨਾਲ ਹੀ ਕੂੜਾ ਕਰਕਟ ਨੂੰ ਸੰਭਾਲ ਕੇ ਡਸਟਬਿਨ ਦੇ ਵਿੱਚ ਪਾਉਣਾ ਅਤੇ ਉਸ ਨੂੰ ਸਹੀ ਥਾਂ ਦੇ ਉੱਤੇ ਸਿੱਟਣਾ, ਇਹ ਸਾਡੇ ਵੱਲੋਂ ਧਿਆਨ ਰੱਖਿਆ ਜਾਂਦਾ।
ਸਰਹੰਦ ਤੋਂ ਹਰਮਨਪ੍ਰੀਤ ਸਿੰਘ ਦਾ ਆਖਣਾ ਹੈ।
ਲੋਕਾਂ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੀ ਗੱਲ ਕਰੀਏ ਤਾਂ ਮੌਜੂਦਾ ਸਮੇਂ ਲੋਕਾਂ ਅਤੇ ਸਮਾਜਿਕ ਸੰਸਥਾਵਾਂ ਵੱਲੋਂ ਆਪਣੇ ਖੁਸ਼ੀ ਅਤੇ ਗਮੀ ਦੇ ਪ੍ਰੋਗਰਾਮਾਂ ਦੌਰਾਨ ਬੂਟਿਆਂ ਦੇ ਲੰਗਰ ਲਾਏ ਜਾ ਰਹੇ ਹਨ। ਨਾਲ ਹੀ ਕੋਵਿਡ ਬਿਮਾਰੀ ਤੋਂ ਬਾਅਦ ਲੋਕ ਮੈਡੀਸਨ ਪਲਾਂਟਸ ਜਿਵੇਂ ਨਿੰਮ, ਸੁਹਾਂਜਣਾ, ਅਰਜਨ, ਹਰਸ਼ਿੰਗਾਰ ਆਦਿ ਆਪਣੇ ਆਲੇ ਦੁਆਲੇ ਲਾਉਣ ਪ੍ਰਤੀ ਵਧੇਰੇ ਜਾਗਰੂਕ ਹੋਏ ਹਨ।
ਅਤੇ ਇਹਨਾਂ ਨੂੰ ਆਪਣੇ ਆਲੇ ਦੁਆਲੇ ਲਗਾ ਸਵੱਛ ਵਾਤਾਵਰਨ ਦਾ ਸੰਦੇਸ਼ ਦੇ ਰਹੇ ਹਨ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਮਹਿਕ, ਪਟਿਆਲਾ ਤੋਂ ਰਾਓ ਵਰਿੰਦਰ ਅਤੇ ਮੁਕਤਸਰ ਤੋਂ ਜਸਵਿੰਦਰ ਬਿੱਟਾ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਪਾਲੀ।